ਤਿੰਨ ਯਾਰਾਂ ਦੋਸਤਾਂ ਨੇ ਬਣਾਈ ਰਾਏ, ਪੀ ਕੇ ਦਾਰੂ, ਕਹਿੰਦੇ ਤੇਰਾ ਬਰਥਡੇ ਆ ਤੇ ਅੱਜ ਆਪਾਂ ਜਾਣਾ ਆਪਦੇ ਮਨ ਨੂੰ ਠੰਡਾ ਕਰਨ ਜਿੱਥੇ ਦੇਹ ਵਪਾਰ ਦਾ ਕੰਮ ਚੱਲਦਾ ਸੀ। ਉੱਥੇ ਗਏ ਚਾਈ ਚਾਈ, ਪਰ ਹੋਇਆ ਕੀ, ਜਾ ਕੇ ਉਹਨਾਂ ਨੇ ਚਾਹ ਦੇ ਵਿੱਚ ਇਹੋ ਜਿਹੀਆਂ ਨਸ਼ੀਲੀਆਂ ਚੀਜ਼ਾਂ ਤਿੰਨਾਂ ਨੂੰ ਖਵਾਤੀਆਂ। ਰਾਤ ਨੂੰ ਗਏ ਤਾਂ ਸ਼ਹਿਰ ਦੇ ਵਿੱਚ ਸੀ, ਫਲੈਟ 'ਚ ਸੀ, ਤੇ ਪਰ ਤੜਕੇ ਰੂੜੀ ਤੋਂ ਲੱਭੇ। ਕਿਸੇ ਪਿੰਡ ਦੇ ਬੰਦੇ ਨੇ, ਦੂਜੇ ਪਿੰਡ ਦੇ ਬੰਦੇ ਨੇ ਉਹਨਾਂ ਨੂੰ ਚੱਕਿਆ, ਮੈਂਬਰ ਸਰਪੰਚ ਨੂੰ ਚੱਕ ਕੇ ਨਾਲ ਲਿਜਾ ਕੇ ਉਹਨਾਂ ਨੂੰ ਦਾਖਲ ਕਰਾਇਆ। ਇੱਕ ਮੁੰਡੇ ਨੂੰ ਸੁਰਤ ਹੈਗੀ ਆ, ਦੋ ਮੁੰਡੇ ਹਜੇ ਬੇਸੁਰਤ ਆ। ਆਪਾਂ ਉਹ ਮੁੰਡੇ ਨਾਲ ਗੱਲ ਕਰਾਂਗੇ, ਕੀ ਕਰਨ ਗਏ ਸੀ, ਕੀ ਘਟਨਾ ਵਾਪਰੀ ਆ, ਕੀ ਗੱਲਬਾਤ ਹੋਈ ਆ। ਆ ਜਾ ਬਾਈ ਯਾਰ ਮਾੜਾ ਜਿਹਾ ਖਿੱਚ ਕੇ ਯਾਰ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹੋ ਜਿਹੀ ਵੀ ਜਿਹੜੇ ਬੰਦੇ ਕੀ ਜਵਾਨੀ ਦੇ ਵਿੱਚ ਇਹੋ ਜਿਹੀਆਂ ਗਲਤੀਆਂ ਕਰ ਲੈਂਦੇ ਜਿੱਥੇ ਉਹਨਾਂ ਨੂੰ ਮੁੜ ਕੇ ਸਾਰੀ ਜ਼ਿੰਦਗੀ ਬਦਨਾਮੀ ਦਾ ਰਾ- ਨਾਲ ਲੈ ਕੇ ਤੁਰਨਾ ਪੈਂਦਾ। ਇਹ ਬੰਦੇ ਆ, ਜਵਾਕ ਆ, ਇਹਨਾਂ ਨੇ ਕੀਤਾ, ਦੋ ਚਾਰ ਜਣਿਆਂ ਨੇ ਰਾਏ ਬਣਾਈ ਦਾਰੂ ਦੂਰੂ ਪੀ ਕੇ ਤੇ ਉੱਥੇ ਜਿੱਥੇ ਦੇਹ ਵਪਾਰ ਦਾ ਕੰਮ ਚੱਲਦਾ ਉੱਥੇ ਇਹ ਉੱਠ ਗਏ। ਉੱਥੇ ਜਦੋਂ ਗਏ ਤੇ ਇਹਨਾਂ ਨੂੰ ਇਹੋ ਜਿਹੀਆਂ ਨਸ਼ੀਲੀਆਂ ਚੀਜ਼ਾਂ ਪਵਾਤ ਪਾਤੀਆਂ। ਗਏ ਰਾਤ ਨੂੰ ਸ਼ਹਿਰ 'ਚ ਸੀ ਤੇ ਤੜਕੇ ਦੂਜੇ ਦਿਨ ਪਿੰਡ ਦੀਆਂ ਰੂੜੀਆਂ 'ਚੋਂ ਮਿਲੇ, ਪੂਰੇ ਨਸ਼ੇ ਦੇ ਪੱਤੇ ਦੇ ਪੂਰੇ ਟੁੰਨ ਸੀ। ਇਹਦੇ ਜਿਹੜੇ ਯਾਰ ਦੋਸਤ ਸੀ ਦੋ, ਹਜੇ ਹਸਪਤਾਲ ਦੇ ਵਿੱਚ ਹੀ, ਇਹਨੂੰ ਥੋੜ੍ਹੀ ਜਿਹੀ ਸੁਰਤ ਸੀ ਤਾਂ ਕੈਮਰੇ ਦੇ ਸਾਹਮਣੇ ਲਿਆਂਦਾ। ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਕੀ ਹਾਲ ਆ ਬਈ?
ਠੀਕ ਆ ਬਈ।
ਠੀਕ ਠਾਕ ਹੋ?
ਹਾਂ ਬਈ।
ਕੀ ਗੱਲ ਹੋਈ ਇਹ ਜੀ ਤੁਹਾਨੂੰ ਜਿਹੜਾ ਉੱਥੇ ਜਾਣ ਦੀ ਲੋੜ ਪਈ?
ਬਈ ਯਾਰ ਅਸੀਂ ਤਾਂ ਕਾਹਨੂੰ ਗਏ, ਸਾਡੇ ਨਾਲ ਦਾ ਲੈ ਗਿਆ ਯਾਰ ਇੱਕ।
ਅੱਛਾ।
ਉਹ ਬੜਾ ਸ਼ਰਾਰਤੀ ਸੀ, ਉਮਰ 'ਚ ਵੀ ਸਾਡੇ ਨਾਲ ਵੱਡਾ ਵੀਹ ਪੱਚੀ ਸਾਲਾਂ ਦਾ।
ਅੱਛਾ।
ਸਾਨੂੰ ਤਾਂ ਉਹ ਬਹਾ ਕੇ ਲੈ ਗਿਆ ਯਾਰ ਮੋਟਰਸਾਈਕਲ ਤੇ।
ਅੱਛਾ, ਕੀ- ਕੀ ਲੈਣ ਗਏ ਸੀਗੇ?
ਉਹ ਬਈ ਯਾਰ ਉਹ ਜਿੱਥੇ ਜਨਾਨੀਆਂ ਦੇ ਅੱਡੇ ਜੇ ਬਣੇ ਆ।
ਅੱਛਾ, ਦੂਜੇ, ਅੱਛਾ ਠੀਕ ਆ, ਦੇਹ ਵਪਾਰ ਕ- ਜਿੱਥੇ ਗਏ ਸੀਗੇ।
ਹਾਂ।
ਤੇ ਕੀ ਇਹੋ ਜਿਹਾ ਤੁਹਾਨੂੰ ਕੀ ਜਿਹੜਾ ਤੇਰੀ ਸੋਲਾਂ ਸਤਾਰਾਂ ਸਾਲ ਦੀ ਉਮਰ ਹੈ, ਜਿਹਾ ਤੈਨੂੰ ਕੀ ਦਿਮਾਗ ਜਿਹੜਾ ਵੀ ਲੋੜ ਪੈ ਗਈ ਜਾਣ ਦੀ?
ਬਈ ਮੈਨੂੰ ਤਾਂ ਕੋਈ ਲੋੜ ਨਹੀਂ ਸੀ, ਮੈਂ ਤਾਂ ਉਹਦੇ ਨਾਲ ਗਿਆ ਸੀ। ਉਹ ਕਹਿੰਦਾ ਮੈਂ ਤਾਂ ਇਕੱਲਾ ਗਾ, ਉਹ ਚੱਲ ਗਏ, ਕਹਿੰਦਾ ਤੁਹਾਨੂੰ ਮਾਹੌਲ ਵਿਖਾ ਲਿਆਉਂਗਾ। ਅਸੀਂ ਤਾਂ ਮਾਹੌਲ ਵੇਖਣ ਹੀ ਗਏ ਸੀ ਬਈ ਯਾਰ।
ਮਾਹੌਲ ਵੇਖਦੇ ਵੇਖਦੇ ਫਿਰ ਅ, ਮਾਹੌਲ ਆ ਵੇਖ ਲਿਆ ਹਨਾ। ਤੇ ਜਦੋਂ ਉੱਥੇ ਗਏ ਤੁਹਾਡੇ ਨਾਲ ਕੀ ਘਟਨਾ ਵਾਪਰੀ ਹੋਈ ਜੀ?
ਘਟਨਾ ਬਈ ਗਏ ਯਾਰ, ਪਤਾ ਉਹਨੂੰ ਵੀ ਨਹੀਂ ਸੀ, ਨਵੀਂ ਥਾਂ ਗਏ ਸੀ ਹਨਾ।
ਹੂੰ।
ਤੇ ਚਲੋ ਅਸੀਂ ਗਏ ਅੰਦਰ, ਵਾਹਵਾ ਜਨਾਨੀਆਂ ਜਿਹੀ ਫਿਰਦੀਆਂ, ਬੰਦੇ ਫਿਰਦੇ ਸੀ ਉਹਨਾਂ ਜਿਹੜੇ ਫਿਰਦੇ ਆ ਕੰਮ ਕੁੰਮ ਵਾਲੇ। ਤੇ ਸਾਨੂੰ ਫਿਰਦੇ ਰਹੇ, ਗੇੜਾ ਗੂੜਾ ਮਾਰਿਆ, ਅਸੀਂ ਵੇਖਿਆ ਮਾਹੌਲ। ਤੇ ਉਹ ਭਾਈ ਜੇ ਪੁੱਛਣ ਲੱਗੇ ਕਿਵੇਂ ਆਏ ਆ, ਕਹਿੰਦਾ ਮਿਲਣਾ ਤੁਸੀਂ? ਅਸੀਂ ਕਿਹਾ ਅਸੀਂ ਤਾਂ ਕਿਹਨੂੰ ਮਿਲਣਾ ਗਾ, ਅਸੀਂ ਨਾਲ ਆਏ ਬਾਈ ਦੇ ਆਪਦੇ ਦੇ।
ਹੂੰ
ਤੇ ਚੱਲ ਬਾਈ ਉਹ ਕਹਿੰਦੇ ਕੋਈ ਗੱਲ ਨਹੀਂ, ਕਹਿੰਦਾ ਬਾਈ ਨੇ ਤੁਹਾਡੇ ਨਾਲ ਪੇਮੈਂਟ ਕਰ ਲਈ ਤੇ ਤੁਸੀਂ ਦੱਸ ਦਿਓ ਕਿਹਨੂੰ ਮਿਲਣਾ ਕਿ ਹੱਥ ਕਰ ਦਿਓ।
ਹੂੰ
ਤੇ ਮੇਰੇ ਨਾਲ ਦਾ ਸੀਗਾ ਕੱਲ ਵਾਇਆ, ਉਹਨੇ ਤਾਂ ਬਈ ਕਰਤਾ ਯਾਰ ਹੱਥ, ਕਹਿੰਦਾ ਉਹ ਵੀ ਜਾ ਵੜਿਆ ਤੇ ਪਿੱਛੇ ਉਹਦੇ ਮੈਂ ਵੱਜਿਆ। ਤੇ ਅਸੀਂ ਚਲੋ ਤਿੰਨੇ ਜਣੇ ਇੱਕ ਕਮਰੇ 'ਚ ਇਕੱਠੇ ਹੋ ਕੇ ਬਹਿ ਗਏ ਅਸੀਂ। ਉਹਨਾਂ ਨੇ ਬਈ ਚਾਹ ਪਾਣੀ ਪਿਆਇਆ ਸਾਨੂੰ ਯਾਰ, ਚਾਹ ਪਾਣੀ ਜੋ ਪਿਆਇਆ ਤੇ ਸਾਨੂੰ ਬਈ ਇਹ ਤੋਂ ਬਾਅਦ 'ਚ ਸੁਰਤ ਰਹੀ। ਇਹ ਤੋਂ ਬਾਅਦ 'ਚ ਸਾਨੂੰ ਦੂਜੇ ਦਿਨ ਸੁਰਤ ਆਈ ਆ, ਉਦੋਂ ਅਸੀਂ ਰੂੜੀਆਂ 'ਤੇ ਪਏ ਸੀ।
ਹੂੰ।
ਉਹ ਰੂੜੀਆਂ 'ਤੇ ਪਏ ਸੀ ਤੇ ਫਿਰ ਸਾਨੂੰ ਆ ਬਾਈ ਨੇ ਚੱਕਿਆ ਜੀ ਉੱਥੋਂ।
ਕੀ ਹਾਲ ਆ ਬਈ?
ਠੀਕ ਹੈ ਵੀਰੇ।
ਜਿਹੜਾ ਇਹ ਇਹ ਮੁੰਡੇ ਆ ਤੁਹਾਡੇ ਪਿੰਡ ਦੇ ਤਾਂ ਨਹੀਂ ਇਹ?
ਨਹੀਂ ਨਹੀਂ ਵੀਰੇ, ਸਾਡੇ ਪਿੰਡ ਦੇ।
ਤੇ ਤੁਹਾਨੂੰ ਕਿਵੇਂ ਮਿਲੇ? ਤੁਸੀਂ ਵੀ ਖੇਤ ਜਾਂਦੇ ਸੀ ਜਾਂ ਕਿਵੇਂ ਤੜਕੇ ਮਾਰਨਿੰਗ ਵਾਕ?
ਮੈਂ ਤਾਂ ਵੀਰੇ ਸੁਬਾਹ ਨਾ ਖੇਤ ਜਾਂਦਾ ਸੀ ਮੋਟਰਸਾਈਕਲ ਤੇ, ਜਦੋਂ ਸਾਡੇ ਖੇਤੋਂ ਜਿਹੜੀ ਪਹੀ ਜਾਂਦੀ ਹੈ ਨਾ, ਉਹਦੀ ਸਾਈਡ ਤੇ ਰੂੜੀਆਂ ਇੱਕ ਪਿੰਡ ਵਾਲਿਆਂ ਦੀਆਂ ਲਾਈਆਂ।
ਹੂੰ ਹੂੰ ਅੱਛਾ, ਠੀਕ ਹੈ।
ਤੇ ਜਦੋਂ ਮੈਂ ਇੱਧਰ ਧਿਆਨ ਮਾਰਿਆ, ਇਹ ਮੁੰਡਾ ਰੂੜੀਆਂ ਤੇ ਡਿੱਗਿਆ ਪਿਆ ਸੀਗਾ।
ਠੀਕ ਹੈ।
ਤੇ ਜਦੋਂ ਮੈਂ ਦੇਖਿਆ, ਮੈਂ ਕਿਹਾ ਯਾਰ ਹੋ ਸਕਦਾ ਕਈ ਵਾਰ ਰਾਤ ਨੂੰ ਬਾਈ ਕਿਸੇ ਨੇ ਕਤਲ ਕਰਕੇ ਸਿੱਟਤਾ ਹੋਵੇ, ਡਰ ਲੱਗਦਾ, ਆਪਾਂ ਆਪਾਂ ਨੇੜੇ ਹੀ ਨਹੀਂ ਹੋਏ ਬਾਈ, ਐਵੇਂ ਤੋਂ ਗੱਪ ਮਾਰ ਗਏ।
ਹਾਂ ਹਾਂ ਹੂੰ ਹੂੰ ਹੂੰ
ਮੈਂ ਚੱਲ ਪੰਚਾਇਤ ਦੇ ਮੈਂਬਰ ਨੂੰ ਤੇ ਸਰਪੰਚ ਨੂੰ ਸਾਡੇ ਨੂੰ ਫੋਨ ਲਾਇਆ। ਚਲੋ ਅਸੀਂ ਆਏ ਤਾਂ ਦੇਖਿਆ ਤਾਂ ਇਹਨੂੰ ਇਹਦੇ ਮੂੰਹ 'ਤੇ ਪਾਣੀ ਪੂਣੀ ਪਾਇਆ ਤਾਂ ਇਹਨੂੰ ਹੋਸ਼ ਆਈ, ਤਾਂ ਜਾਣੀ ਕਿ ਇਹਨੂੰ ਮਾੜਾ ਜਿਹਾ ਇਹ ਬੋਲਣ ਲੱਗ ਗਿਆ। ਜਿਹੜੇ ਉਹ ਦੋ ਮੁੰਡੇ ਸੀਗੇ ਉਹਨਾਂ ਨੂੰ ਕੋਈ ਹੋਸ਼ ਨਹੀਂ ਸੀ ਬਈ, ਉਹ ਤਾਂ ਐਂ ਲੱਗਦਾ ਜੇ ਜਾਂ ਤਾਂ ਜਿਵੇਂ ਇਹ ਕਹਿੰਦਾ ਉਹਨਾਂ ਨੂੰ ਬੇਹੋਸ਼ੀ ਦੀ ਦਵਾਈ ਵੱਧ ਪਿਆਈ ਗਈ, ਜਾਂ ਵੀਰੇ ਕੋਈ ਉਹਨਾਂ ਦਾ ਹੋ ਸਕਦਾ ਨਸ਼ਾ ਪੱਤਾ ਕੀਤਾ ਹੋਵੇ, ਕਿਉਂਕਿ ਇਹੀ ਕਹੀ ਜਾਂਦਾ ਕਿ ਸਾਨੂੰ ਬੇਹੋਸ਼ ਕੀਤਾ, ਆਪਾਂ ਨੂੰ ਤਾਂ ਇਹਦੀ ਬ- ਗੱਲ 'ਤੇ ਵੀ ਨਹੀਂ ਯਕੀਨ।
ਅੱਛਾ। ਹੂੰ ਹੂੰ
ਹੋ ਸਕਦਾ ਇਹਨਾਂ ਦੇ ਕੋਈ ਨਸ਼ਾ ਪੱਤਾ ਵੀ ਰਾਤ ਨੂੰ ਕੀਤਾ ਹੋਵੇ ਵੀਰੇ।
ਹਾਂ, ਹੋ ਸਕਦਾ। ਹੂੰ
ਹਾਂ, ਹੋ ਸਕਦਾ। ਤੇ ਜਦੋਂ ਫਿਰ ਮੈਂ ਇਹਨਾਂ ਨੂੰ ਅਸੀਂ ਹੋਸ਼ ਲਿਆਂਦਾ ਤਾਂ ਇਹਨਾਂ ਨੂੰ ਪੁੱਛਿਆ ਬਈ ਕਿਹੜਾ ਪਿੰਡ ਆ ਤੁਹਾਡਾ, ਕੀ ਗੱਲਬਾਤ ਆ?
ਹੂੰ
ਤਾਂ ਇਹਨਾਂ ਨੇ ਦੱਸਿਆ ਯਾਰ ਕਿ ਆਹ ਸਾਡਾ ਪਿੰਡ ਆ ਤੇ ਬਾਈ ਅਸੀਂ ਐਂ ਰਾਤ ਪਾਰਟੀ ਕਰਦੇ ਸੀ ਤੇ ਆਹ ਸਾਡੀ ਰਾਏ ਬਣੀ ਤੇ ਅਸੀਂ ਆਹ ਸ਼ਹਿਰ 'ਚ ਗਏ ਸੀਗੇ, ਕਿ ਉਸ ਤੋਂ ਬਾਅਦ ਬਈ ਸਾਡੇ ਨਾਲ ਪਤਾ ਨਹੀਂ ਉਹਨਾਂ ਨੇ ਸਾਨੂੰ ਕੀ ਕੀਤਾ, ਬੇਹੋਸ਼ ਕਰਤਾ ਤੇ ਫਿਰ ਇੱਥੇ ਸਿੱਟ ਗਏ। ਹੁਣ ਬਾਈ ਇਹਦੇ ਕਹਿਣ ਦੇ ਮੁਤਾਬਕ ਆ, ਮੈਨੂੰ ਤਾਂ ਇਹਦੀਆਂ ਗੱਲਾਂ 'ਤੇ ਯਕੀਨ ਨਹੀਂ। ਚੱਲ ਜੇ ਮੰਨ ਵੀ ਲੈਣੇ ਇਹਦੀ ਗੱਲ 'ਤੇ ਯਕੀਨ ਵੀ ਕਰਦੇ ਆ, ਇਹ ਕਹਿੰਦਾ ਅਸੀਂ ਉਹ ਕੰਮ ਲਈ ਗਏ ਸੀ, ਤੇ ਬਾਈ ਇਹਦੀ ਕੋਈ ਉਮਰ ਆ ਉਹ ਕੰਮ ਕਰਨ ਵਾਲੀ ਯਾਰ? ਅਕਸਰ ਅਠਾਰਾਂ ਉੱਨੀ ਸਾਲ ਦੀ ਉਮਰ ਹੈ ਇਹਦੀ ਬਾਈ। ਇਹਨੇ ਕਿੱਥੇ ਹੁਣ ਕਿ ਇੱਕ ਪਲੱਸ ਟੂ ਕੀਤੀ ਵੀ ਹੈ ਕਹਿੰਦਾ, ਇਹਨੇ ਹੁਣ ਕਿੱਥੇ ਕੋਈ ਨੌਕਰੀ ਕਰਨੀ ਸੀ, ਕੋਈ ਆਪਦੇ ਮਾਂ ਪਿਓ ਨੂੰ ਸੁੱਖ ਦਾ ਸਾਹ ਦੇਣਾ ਸੀ। ਅੱਜ ਇਹਦਾ ਮਾਂ ਪਿਓ ਵੀਡੀਓ ਦੇਖੂਗਾ, ਇਹਦੇ ਰਿਸ਼ਤੇਦਾਰ ਦੇਖਣਗੇ, ਉਹਨਾਂ ਨੂੰ ਉਹ ਸ਼ਰਮੋ ਸ਼ਰਮੀ ਯਾਰ, ਉਹਨਾਂ ਨੂੰ ਕੌਣ ਨਿਕਲਣ ਦਊ ਬਾਹਰ ਬਾਈ ਯਾਰ। ਇਹਨੂੰ ਤਾਂ ਇਹਦੇ ਤਾਂ ਜਿਹੜੀ ਹੋਣੀ ਸੀ ਇਹਨਾਂ ਤਾਂ ਹੋਈ ਗਈ, ਗਾਂਹ ਉਹ ਵੀ ਕਿਸੇ ਨੂੰ ਮੂੰਹ ਦਿਖਾਉਣ ਜੋਗੇ ਨਹੀਂ ਰਹਿਣੇ ਹੋਏ ਬਾਈ ਯਾਰ। ਕਿੱਧਰ ਨੂੰ ਜਾ ਰਹੀ ਹੈ ਯਾਰ ਬਈ ਆ ਸਾਡੀ ਜਵਾਨੀ ਯਾਰ।
ਬਾਈ ਦੀ ਗੱਲ ਤਾਂ ਇੱਕ ਸਹੀ ਆ ਵੀ ਅਖੇ ਜੀ ਇਹਦੀ ਸਤਾਰਾਂ ਅਠਾਰਾਂ ਸਾਲ ਦੀ, ਉੱਨੀ ਸਾਲ ਦੀ ਉਮਰ ਆ, ਵੀ ਇਹਨੇ ਆਪਦਾ ਅੱਜ ਭਵਿੱਖ ਬਣਾਉਣ ਦੀ ਥਾਂ ਤੇ ਕਿੱਧਰ ਨੂੰ ਤੁਰ ਪਿਆ ਇਹ। ਜਦੋਂ ਤੁਰ ਪਿਆ, ਮੰਨ ਕੇ ਚੱਲੇ ਉੱਥੇ ਗਏ, ਦੋ ਤਿੰਨ ਯਾਰ ਦੋਸਤ ਸੀ, ਦਾਰੂ ਦੂਰੂ ਪੀਤੀ ਇਹਨਾਂ ਨੇ, ਨਸ਼ਾ ਪੱਤਾ ਕੀਤਾ ਤੇ ਉੱਥੇ ਜਾ ਕੇ ਜਦੋਂ ਅਯਾਸ਼ੀ ਕਰਨ ਗਏ, ਆਪਦਾ ਮਨ ਨੂੰ ਠੰਡਾ ਕਰਨ ਗਏ, ਤਾਂ ਉੱਥੇ ਇਹਨਾਂ ਨੇ ਇਹ ਕੀ ਹੋਇਆ, ਚਾਹ ਪਾਣੀ 'ਚ ਇਹਨਾਂ ਨੂੰ ਕੈਮੀਕਲ ਇਹੋ ਜਿਹਾ ਪਿਆ ਤਾ, ਮੁੜ ਕੇ ਇਹਨਾਂ ਨੂੰ ਹੋਇਆ ਵੀ ਸਾਡੇ ਨਾਲ ਕੀ ਹੋ ਗਿਆ। ਦੂਜੇ ਦਿਨ ਤੜਕੇ ਬਾਈ ਨੇ ਰੋੜੀਆਂ ਤੋਂ ਚੱਕਿਆ, ਇਹਨੇ ਸਰਪੰਚ ਦੇ ਪੰਚ ਸਰਪੰਚ ਨੂੰ ਫੋਨ ਲਾਇਆ ਵੀ ਭਾਈ ਕੀ ਪਤਾ ਕਈ ਕੋਈ ਕਤਲ ਕਰਕੇ ਜਾਂ ਮਾਰ ਕੇ ਨਾ ਸੱਟ ਗਿਆ ਹੋਵੇ। ਤੇ ਇਹਨੂੰ ਜਦੋਂ ਸੱਦਿਆ, ਇਹਨੂੰ ਸੱਦਿਆ ਪੰਚਾਇਤ ਨੇ, ਪੰਚਾਇਤ ਤੇ ਡਾਕਟਰ ਸੱਦ ਲਏ, ਦੂਜਿਆਂ ਨੂੰ ਕੋਈ ਸੁਰਤ ਨਹੀਂ ਹਜੇ, ਉਹਨਾਂ ਦੇ ਬੋਤਲਾਂ ਲੱਗੀਆਂ ਦਾ ਹੋ ਸਕਦਾ ਉਹਨਾਂ ਨੂੰ ਜ਼ਿਆਦਾ ਪੈ ਗਿਆ ਹੋਵੇ ਜਾਂ ਨਸ਼ਾ ਕੀਤਾ ਹੋਵੇ। ਇਹਨੂੰ ਸੁਰਤ ਸੀ, ਇਹਨੇ ਗਲਤੀ ਮੰਨਦਾ, ਕਹਿੰਦਾ ਮੈਥੋਂ ਹੋਈ ਆ ਪਰ ਮੈਨੂੰ ਪਤਾ ਨਹੀਂ ਸੀ। ਬਾਈ ਇੱਕ ਚੀਜ਼ ਮੈਂ ਤੈਨੂੰ ਹੋਰ ਪੁੱਛਣਾ ਚਾਹੁੰਦਾ, ਤੁਹਾਡੇ ਇਹੋ ਜਿਹਾ ਕੀ ਬਲਬਲਾ ਉੱਠਿਆ ਸੀ ਵੀ ਆਪਾਂ ਉੱਥੇ ਜਾਣਾ?
ਬਈ ਯਾਰ ਸਾਨੂੰ ਤਾਂ ਉਹੀ ਲੈ ਕੇ ਗਿਆ ਸੀ ਵੱਡਾ ਸਾਰਿਆਂ ਨਾਲੋਂ।
ਅੱਛਾ, ਉਹ ਲੈ ਕੇ ਗਿਆ ਸੀ, ਉਹ ਸਭ ਤੋਂ ਵੱਡਾ ਸੀਗਾ। ਚੱਲ ਉਹਨੂੰ ਥੋੜ੍ਹੀ ਜਿਹੀ ਸਿੱਖਿਆ ਦੇਣ ਦੀ ਆ ਸੀਗੀ ਵੀ ਪੱਚੀ ਛੱਬੀ ਸਾਲ ਦਾ, ਤੁਹਾਨੂੰ ਸਮਝਾਉਂਦਾ ਹਨਾ, ਤੁਹਾਨੂੰ ਨਾਲ ਰਲਾਉਂਦਾ। ਹੁਣ ਤੁਹਾਨੂੰ ਕੀ ਮਾੜਾ ਮੋਟਾ ਕੀ ਫੀਲ ਹੁੰਦਾ?
ਫੀਲ ਬਈ ਯਾਰ ਗਲਤੀ ਹੋ ਗਈ ਸਾਡੇ ਤੋਂ ਤਾਂ ਹੁਣ, ਕਿਉਂਕਿ ਆਏਂ ਆ ਕਿ ਹੁਣ ਅਸੀਂ ਬਾਹਰ ਅੰਦਰ ਕਿਤੇ ਨਹੀਂ ਨਿਕਲਣ ਜੋਗੇ, ਨਾ ਘਰ ਦੇ ਨਿਕਲਣ ਦੇਣ ਸਾਨੂੰ।
ਕੀ ਟੀਚਾ ਸੀ, ਮੇਨ ਮਤਲਬ ਕੀ ਸੀ ਤੁਹਾਡਾ ਵੀ ਕੁਛ ਪੁਲਿਸ 'ਚ ਜਾਂ ਫੌਜ 'ਚ ਜਾਂ ਉਹਦੀ ਪੜ੍ਹਾਈ ਕਰਕੇ ਕੋਈ ਚੰਗੇ ਅਫਸਰ ਲੱਗਣਾ ਜਾਂ ਬਾਹਰ ਜਾਂਦਾ ਸੀ?
ਬਾਹਰ ਬੂਰ ਦਾ ਹੀ ਬਣਾਉਂਦੇ ਸੀ ਬਈ ਯਾਰ।
ਤੇ ਹੁਣ ਘਰ ਦੇ ਕੀ ਕਹਿੰਦੇ ਆ?
ਹੁਣ ਘਰਦਿਆਂ ਨੇ ਕਿੱਥੇ ਨਿਕਲ ਦੇਣਾ ਯਾਰ, ਉਹਨਾਂ ਨੇ ਕਹਿਣਾ ਇਹ ਤਾਂ ਇੱਥੇ ਨਹੀਂ ਹਟਦੇ ਗੇ, ਬਾਹਰ ਜਾ ਵੜੇ ਤਾਂ ਜਮਾਂ ਹੀ ਲੱਥ ਹੋ ਜਾਣਗੇ।
ਵਿਸ਼ਵਾਸ ਟੁੱਟ ਗਿਆ, ਤੇ ਹੁਣ ਸੋਚਦੇ ਹੋ ਵੀ ਮੇਰੀ ਜ਼ਿੰਦਗੀ 'ਚ ਇੱਕ ਜਿਹੜੀ ਬਦਨਾਮੀ ਆ ਮੇਰੇ ਨਾਲ ਲੱਗ ਗਈ ਤੇ ਉਹ ਨਾਲ ਹੀ ਰਹੂਗੀ?
ਟੁੱਟ ਗਿਆ ਬਈ ਹੁਣ। ਬਦਨਾਮੀ ਲੱਗ ਗਈ ਹੁਣ ਬਈ, ਕਿਸੇ ਨੇ ਨਹੀਂ ਵੜਨ ਦੇਣਾ ਘਰੇ ਯਾਰ ਕਿਸੇ ਦੇ। ਕਿਉਂ ਪਿੰਡ 'ਚ ਜਦੋਂ ਮੰਡੀਰ ਯਾਰ ਤੈਨੂੰ ਪਤਾ ਹੈਗਾ ਕਿੱਥੇ ਹਟਦੀ ਆ।
ਗਾਲਾਂ ਗੁਲਾਂ ਕੱਢਦੇ ਰਿਸ਼ਤੇਦਾਰ?
ਰਿਸ਼ਤੇਦਾਰਾਂ ਦਾ ਕੀ ਕੱਢਣਗੀਆਂ ਗਾਲਾਂ ਆਪਾਂ ਨੂੰ, ਕੋਈ ਗਲਤੀ ਆਪ ਕੀਤੀ ਆਪਾਂ, ਰਿਸ਼ਤੇਦਾਰ ਤਾਂ ਆਪਾਂ ਨੂੰ ਕਿਉਂ ਕੱਢਣਗੇ? ਵੱਧ ਤੋਂ ਵੱਧ ਆਹੀ ਆ ਬੁਲਾਉਣੋਂ ਹਟ ਜਾਣਗੇ, ਮੂੰਹ ਲਾਉਣੋਂ ਹਟ ਜਾਣਗੇ, ਪਰ ਗਲਤੀ ਕੀਤੀ ਆਪਾਂ ਯਾਰ ਮੰਨਦੇ ਹਾਂ ਹੈ ਨਾ।
ਪਰ ਆਪਾਂ ਨੂੰ ਐਂ ਨਹੀਂ ਪਤਾ ਸੀ ਕਿ ਯਾਰ ਆਹ ਕੰਮ ਅਸੀਂ ਆਪ ਨਹੀਂ ਕਰਨ ਗਏ ਸੀ, ਸਾਨੂੰ ਉਹ ਲੈ ਕੇ ਗਿਆ ਸੀ।
ਪਹਿਲੀ ਵਾਰ ਗਏ ਤੁਸੀਂ?
ਉਹ ਬਈ ਯਾਰ ਤਾਂ ਗਈ ਪਹਿਲੀ ਵਾਰ, ਸਾਨੂੰ ਪਤਾ ਹੁੰਦਾ ਸੀ ਕਿਉਂ ਜਾਂਦੇ। ਹੁਣ ਸਾਨੂੰ ਯਾਰ ਆਹ ਬਾਈ ਨੇ ਦੱਸਿਆ, ਕਹਿੰਦਾ ਯਾਰ ਜੇ ਇਹੋ ਜਿਹੇ ਕੰਮਾਂ 'ਚ ਜਾਂਦੇ ਆ ਤੁਸੀਂ ਹੈ ਨਾ, ਕਹਿੰਦਾ ਤੁਹਾਨੂੰ ਜੇਲ੍ਹ ਵੀ ਹੋ ਜਾਂਦੀ। ਸਾਨੂੰ ਕੀ ਪਤਾ ਸੀ ਇਹ ਕੰਮ 'ਚ ਜੇਲ੍ਹ ਜੂਲ ਵੀ ਹੁੰਦੀ ਹੈ।
ਹਜੇ ਤਾਂ ਤੁਹਾਡੀ ਇੰਨੀ ਕੁ ਕਿਸਮਤ ਚੰਗੀ ਹੈ ਵੀ ਤੁਹਾਨੂੰ ਰੂੜੀਆਂ ਤੇ ਸੱਟ ਕੇ ਗਏ ਆ, ਬਾਬਾ ਕਿਸੇ ਨਹਿਰ 'ਚ ਨਾ ਸੱਟ ਤੇ।
ਫੇਰ ਬਈ ਸਾਡਾ ਕਿਹਨੂੰ ਪਤਾ ਲੱਗਣਾ ਸੀ ਕਿੱਥੇ ਆ ਕਿੱਥੇ ਨਹੀਂ।
ਬਿਲਕੁਲ ਬਾਈ, ਭਲਾਂ ਦੀ ਰੇਲ ਦੀ ਪਟੜੀ ਤੇ ਪਾ ਦਿੰਦੇ, ਤੜਕੇ ਨੂੰ ਭੈਣ ਚੋ ਟੋਟੇ ਟੋਟੇ ਕਰਨ ਹੋ ਜਾਂਦੇ, ਕਿਹਨੂੰ ਉੱਥੇ ਹੋਣਾ ਸੀ, ਕਿਹਨੂੰ ਸਿਆਣ ਆਉਣੀ ਸੀ ਇਹਨਾਂ ਦੀ।
ਹਾਂ, ਕਿਹਨੂੰ ਕਹਿਣਾ।
ਠੀਕ ਆ, ਅੱਜ ਤਾਂ ਚੱਲ ਬ- ਹਜੇ ਇਹ ਵੀ ਚੱਲ ਕਿ ਪਿੰਡ ਕਿਸੇ ਦੇ ਸੱਟ ਗਏ, ਸਾਡੇ ਪਿੰਡ ਸੱਟ ਗਏ ਤਾਂ ਅਸੀਂ ਚੱਕ ਕੇ ਰੂੜੀਆਂ ਤੋਂ ਚੱਲ ਹੁਣ ਆਪਦੇ ਘਰ ਪਹੁੰਚ ਜਾਣਗੇ।
ਹੂੰ
ਪਰ ਬਾਈ ਇੰਨਾ ਕਿੰਨਾ ਕੁ ਨਿਆਣਾ ਇਹ, ਕਹਿੰਦਾ ਸਾਨੂੰ ਪਤਾ ਹੀ ਨਹੀਂ ਸੀਗਾ। ਉਹੀ ਗੱਲ ਕਰਦਾ, ਮੈਂ ਕਿਹਾ ਵੀਰੇ ਜੇ ਰੇਲ ਦੀ ਪਟੜੀ ਤੇ ਪਾ ਦਿੰਦੇ, ਤੜਕੇ ਨੂੰ ਟੋਟੇ ਟੋਟੇ ਹੋ ਜਾਂਦੇ, ਕਿਸੇ ਨੂੰ ਕੀ ਥਿਆਉਣਾ ਸੀਗਾ।
ਹਾਂ
ਠੀਕ ਆ, ਤੇ ਬਸ ਕਿਸੇ ਨੇ ਨ- ਇਹਨਾਂ ਨੂੰ ਫੁੱਲ ਸੰਸਕਾਰ ਕਰਨ ਜੋਗੇ ਵੀ ਨਹੀਂ ਮਿਲਣੇ ਸੀਗਾ ਮਾਂ ਪਿਓ ਨੂੰ।
ਹੂੰ
ਤੋ ਮੈਂ ਇਹੀ ਕਹਿਣਾ
ਤੇਰਾ ਇੱਕ ਚੀਜ਼ ਹੈ ਤੈਨੂੰ ਮੈਂ ਪੁੱਛਦਾ, ਤੇਰਾ ਨੁਕਸਾਨ ਕੀ ਹੋਇਆ?
ਨੁਕਸਾਨ ਬਈ ਆਹੀ ਆਪਾਂ ਫੋਨ ਫਾਨ ਲੈ ਗਏ ਤੇ ਆਹ ਛਾਪਾਂ ਛੂਪਾਂ ਜਿਹੇ ਲੈ ਗਏ ਯਾਰ।
ਹੂੰ ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ?
ਹੋ ਗਿਆ ਢਾਈ ਤਿੰਨ ਲੱਖ ਰੁਪਏ ਦਾ ਜੀ।
ਢਾਈ ਤਿੰਨ ਲੱਖ ਦਾ ਨੁਕਸਾਨ ਹੋ ਗਿਆ। ਗੱਡ- ਮ- ਇਹਦਾ ਮੋਟਰਸਾਈਕਲ ਲੈ ਗਏ, ਛਾਪਾਂ ਲੈ ਗਏ, ਚੇਨੀ ਲੈ ਗਏ ਤੇ ਫੋਨ। ਅੱਜ ਕੱਲ੍ਹ ਦੇ ਟਾਈਮ ਹਰ ਇੱਕ ਕੋਲੇ ਪੱਚੀ ਤੀਹ ਹਜ਼ਾਰ ਤੋਂ ਘੱਟ ਕਿਸੇ ਕੋਲੇ ਫੋਨ ਨਹੀਂ, ਹਰ ਇੱਕ ਦੇ ਫੋਨ ਇੰਨੇ ਤਾਂ ਹੈਗੇ ਹੀ ਆ। ਕੀ ਕੀਤਾ ਵੀ ਇਹਨੂੰ ਵਾਹਵਾ ਹਜੇ ਕਿਸੇ ਪਾਸੇ ਹੋਰ ਨਹੀਂ ਸੱਟ ਕੇ ਗਏ, ਪੱਲੇ ਪਿੰਡ 'ਚ। ਬਾਈ ਹੁਣ ਤੂੰ ਕੀ ਕਹਿਣਾ ਚਾਹੁੰਦਾ ਇਹੋ ਜਿਹੇ ਬੰਦੇ ਜਿਹੜੇ ਜਵਾਕ ਖਰਾਬ ਕਰਦੇ?
ਮੈਂ ਤਾਂ ਵੀਰੇ ਇਹ ਜਿਹੇ ਜਵਾਕਾਂ ਨੂੰ ਇਹੀ ਕਹਿਣਾ ਚਾਹੁੰਦਾ ਯਾਰ ਬਾਈ, ਇਹ ਚੀਜ਼ਾਂ 'ਚ ਹਜੇ ਤੁਹਾਡੀ ਉਮਰ ਨਹੀਂ, ਠੀਕ ਆ, ਜਿਹੜੇ ਪਾਸੇ ਇਹ ਧਿਆਨ ਦੇਈ ਜਾਂਦੇ ਆ। ਆਪਦੀ ਕਿਸੇ ਨੌਕਰੀ ਕੋਈ ਕੰਮ ਕਿਤੇ, ਅੱਜ ਕੱਲ੍ਹ ਚਲੋ ਠੀਕ ਆ ਕਿ ਸਰਕਾਰੀ ਨੌਕਰੀਆਂ ਨਹੀਂ ਮਿਲਦੀਆਂ, ਚੱਲ ਆਪਦਾ ਕੰਮ ਕਰ ਲਓ ਬਾਈ, ਨਾ ਤਾਂ ਪ੍ਰਾਈਵੇਟ ਕਰ ਲਓ ਕੰਮ ਯਾਰ। ਪਰ ਜ਼ਰੂਰੀ ਤਾਂ ਨਹੀਂ ਕਿ ਹੱਥ ਨੇ ਨਸ਼ੇ ਪੱਤੇ ਨਾਲ ਡੱਕ ਕੇ ਉਦੋਂ ਬਾਅਦ ਮੂੰਹ ਚੁੱਕ ਕੇ ਕਿਸੇ ਸ਼ਹਿਰ 'ਚ ਤੁਰ ਜਾਣਾ। ਤੇ ਬਾਈ ਸ਼ਹਿਰ 'ਚ ਤਾਂ ਤੈਨੂੰ ਪਤਾ ਹੀ ਹੈ ਕੀ ਕੁਛ ਚੱਲਦਾ, ਉੱਥੇ ਤਾਂ ਬੰਦੇ ਨੂੰ ਮਿੰਟ 'ਚ ਮਾਰ ਕੇ ਖਪਾ ਦਿੰਦੇ ਆ, ਕੀ ਥਿਆਉਣਾ ਸੀਗਾ। ਤੇ ਜਿਹੜੇ ਹਿਸਾਬ ਨਾਲ ਜਿੰਨੀ ਕੁ ਉਮਰ ਦਾ ਦਾ ਇਹ ਜੇ ਦਿਮਾਗ 'ਚ ਇਹਨਾਂ ਦੇ ਪਤਾ ਨਹੀਂ ਕਿੱਥੋਂ ਇਹੋ ਜਿਹੀਆਂ ਚੀਜ਼ਾਂ, ਪਤਾ ਨਹੀਂ ਮੋਬਾਈਲਾਂ ਰਾਹੀਂ ਦੇਖੀ ਜਾਂਦੇ ਰਹਿੰਦੇ ਆ ਚੱਤੋ ਪਹਿਰੇ ਯਾਰ ਇਹ ਚੀਜ਼ਾਂ, ਤੇ ਇਹੋ ਜਿਹਾ ਕੋਈ ਦਿਮਾਗ 'ਚ ਆਈ ਜਾਂਦਾ ਇਹਨਾਂ ਦੇ।
ਹੂੰ ਸਭ ਤੋਂ ਵੱਡੀ ਤਾਂ ਫੋਨ ਦੀ ਹੈ ਨਾ।
ਫੋਨ ਦੀ ਪ੍ਰੋਬਲਮ ਹੀ ਆ ਬਈ ਯਾਰ, ਸਾਰਾ ਦਿਨ ਉਂਗਲਾਂ ਹੀ ਮਾਰੀ ਜਾਂਦੇ ਆ ਬੈਠੇ ਯਾਰ, ਉਹੀ ਕੋਈ ਚੀਜ਼ ਦੇਖੀ ਜਾਂਦੇ, ਜਿਹੜਾ ਅੱਖਾਂ ਦੇਖੀ ਜਾਂਦੇ ਅੱਖਾਂ ਨਾਲ ਉਹ ਦਿਮਾਗ 'ਚ ਆਈ ਜਾਂਦਾ, ਤੇ ਉਹ ਜਿਹਾ ਕੋਈ ਦਿਮਾਗ 'ਚ ਫਿਰ ਐਡ ਹੋਈ ਜਾਂਦਾ, ਤੇ ਉਹ ਕ- ਚਾਹੁੰਦੇ ਆ ਕਿ ਅਸੀਂ ਵੀ ਇਹ ਚੀਜ਼ ਕਰਗੇ ਫਿਰ।
ਹੂੰ ਤੁਸੀਂ ਇਹ ਹੁਣ ਜਵਾਨੀ ਨੂੰ ਸੁਨੇਹਾ ਇਹ ਦੇਣਾ ਚਾਹੁੰਦੇ ਆ ਵੀ ਇਹ ਚੀਜ਼ਾਂ ਚੋਂ ਆਪਦਾ ਬਚ ਕੇ ਰਹੋ?
ਬਈ ਠੀਕ ਆ, ਮ- ਆਪਾਂ ਮੋਬਾਇਲ ਨੂੰ ਮਾੜਾ ਨਹੀਂ ਕਹਿੰਦੇ, ਉਹ 'ਚ ਦੇਖਣ ਨੂੰ ਬਹੁਤ ਕੁਝ ਚੰਗਾ ਵੀ ਆ। ਉਹ ਤਾਂ ਆਪਦੇ ਦਿਮਾਗ 'ਤੇ ਆਪਣੇ ਡਿਪੈਂਡ ਆ ਕਿ ਆਪਾਂ ਕੀ ਚੀਜ਼ ਦੇਖਣੀ ਆ।
ਹੂੰ
ਜਿਹੜੀ ਚੀਜ਼ ਆਪਾਂ ਫੋਨ 'ਚ ਦੇਖਣ ਲੱਗ ਗਏ, ਆਪਣੇ ਅੱਖਾਂ ਮੂਹਰੇ ਉਹੀ ਆਈ ਜਾਊਗੀ ਫੋਨ 'ਚ।
ਹੂੰ
ਉਹ ਫਿਰ ਹੁਣ ਜੇ ਇਹ ਜਿਹਾ ਗੰਦ ਦੇਖਣਗੇ ਤਾਂ ਬਾਈ ਗੰਦ ਹੀ ਮੂਹਰੇ ਆਊਗਾ ਫੋਨ 'ਚ ਵੀ।
ਹੂੰ
ਉਹ ਕੋਈ ਮਾੜੀ ਚੀਜ਼ ਨਹੀਂ, ਆਪਾਂ ਕਹਿੰਦੇ ਕਿ ਕਿ ਫੋਨ ਜਮ੍ਹਾਂ ਛੱਡੋ ਯਾਰ, ਉਹ ਚੰਗੀ ਜੇ ਚੰਗੇ ਦਿਮਾਗ ਨਾਲ ਵਰਤਣਾ ਚੰਗਾ ਵੀ ਬਹੁਤ ਆ, ਜੇ ਭਾਈ ਮਾੜੀ ਸੋਚ ਨਾਲ ਵਰਤਣਾ ਤੇ ਮਾੜਾ ਵੀ ਬਹੁਤ ਆ ਉਹਦੇ ਵਰਗਾ।
ਹੂੰ ਠੀਕ ਹੈ ਬਾਈ, ਧੰਨਵਾਦ।
ਹਾਂ, ਧੰਨਵਾਦ ਬਾਈ।
ਇਹ ਬਾਈ ਸੀਗਾ ਜਿਹਨੇ ਇਹ ਪਿੰਡ ਦਾ ਬੰਦਾ ਸੀ ਜਿਹਨੇ ਇਹ ਮੁੰਡੇ ਚੱਕੇ ਸੀਗੇ ਤੇ ਸਰਪੰਚ ਨੂੰ ਸੱਦ ਕੇ ਡਾਕਟਰ ਕੋਲੇ ਦਾਖਲ ਕਰਾਤੇ ਤੇ ਚੱਲ ਇਹ ਹੋ ਜੇ ਸੈੱਟ ਆ, ਉਹਦਾ ਥੋੜ੍ਹਾ ਜਿਹਾ ਨੁਕਸਾਨ ਜ਼ਿਆਦਾ ਹੋ ਗਿਆ। ਇਹ ਕੀ ਹੋਇਆ ਵੀ ਗੱਲਬਾਤ ਹੁੰਦੀ ਹੁੰਦੀ ਇਹ ਬਾਈ ਨਾਲ ਘਟਨਾ ਵਾਪਰੀ। ਉਹ ਕਹਿੰਦਾ ਵੀ ਜਿਹੜੀ ਜਵਾਨੀ ਹੈ, ਜਿਹੜੇ ਛੋ ਜੋਰ ਆ, ਛੋਟੇ ਆ, ਸੋਲਾਂ ਸਤਾਰਾਂ ਸਾਲਾਂ ਅਠਾਰਾਂ ਸਾਲਾਂ ਦੇ ਜਵਾਕ ਆ, ਉਹਨਾਂ ਨੂੰ ਥੋੜ੍ਹਾ ਬਹੁਤਾ ਚੰਗੀਆਂ ਚੀਜ਼ਾਂ ਵੱਲ ਧਿਆਨ ਦੇਣਾ ਚਾਹੀਦਾ, ਨਾ ਕਿ ਮਾੜੀਆਂ ਵੱਲ, ਕਿਉਂਕਿ ਫੋਨ ਦੇ ਵਿੱਚ ਚੰਗੀਆਂ ਵੀ ਚੀਜ਼ਾਂ ਆਉਂਦੀਆਂ, ਮਾੜੀਆਂ ਵੀ ਆਉਂਦੀਆਂ। ਆਪਾਂ ਨੂੰ ਉਹ ਪਤਾ ਹੋਣਾ ਚਾਹੀਦਾ ਵੀ ਸਾਡੇ ਲਈ ਚੰਗੀ ਕੀ ਆ, ਮਾੜੀ ਕੀ ਆ। ਅਠਾਰਾਂ ਸਾਲ ਦੇ ਜਵਾਕ ਜਿਹੜੇ ਆਪਣੇ ਹੁੰਦੇ ਆ, ਅਠਾਰਾਂ ਉੱਨੀ ਸਾਲ ਦੇ, ਉਹਨਾਂ ਨੂੰ ਫੋਨਾਂ 'ਤੇ ਚੰਗੀਆਂ ਚੀਜ਼ਾਂ ਦੇਖਣੀਆਂ ਚਾਹੀਦੀਆਂ, ਉਹ 'ਤੇ ਮਾੜੀਆਂ ਵੀ ਆਉਂਦੀਆਂ, ਚੰਗੀਆਂ ਵੀ ਆਉਂਦੀਆਂ। ਸਭ ਤੋਂ ਪਹਿਲਾਂ ਕਿ ਚੰਗੇ ਵੱਲ ਧਿਆਨ ਦਿਓ।
ਬਾਹਰਲੀਆਂ ਕੌ- ਜਿਹੜੀਆਂ ਕੰਟਰੀਆਂ, ਉਹਨਾਂ ਨੇ ਕਈ ਕੰਟਰੀਆਂ ਨੇ ਪੰਦਰਾਂ ਜ਼ੀਰੋ ਤੋਂ ਲੈ ਕੇ ਬਾਰਾਂ ਸਾਲ ਦੇ ਜਵਾਕਾਂ ਨੂੰ ਫੋਨ ਬੈਨ ਕਰਤੇ। ਕਿਉਂ ਕਰਤੇ? ਕਿਉਂਕਿ ਮਾੜਾ ਅਸਰ ਪੈਂਦਾ। ਇਹ ਚੀਜ਼ਾਂ ਜ਼ਰੂਰ ਹੁੰਦੀਆਂ ਬਾਈ। ਹੁਣ ਇੱਕ ਮੰਨ ਕੇ ਚੱਲ, ਤੈਨੂੰ ਮੈਂ ਚੀਜ਼ ਹੋਰ ਪੁੱਛਣਾ ਚਾਹੁੰਦਾ, ਤੁਹਾਡਾ ਨੁਕਸਾਨ ਵੀ ਹੋ ਗਿਆ, ਤੁਹਾਡਾ ਬਾਹਰ ਜਾਣ ਦਾ ਸੁਪਨਾ ਵੀ ਟੁੱਟ ਗਿਆ, ਤੁਹਾਨੂੰ ਕੋਈ ਮਾੜਾ ਮੋਟਾ ਕੀ ਮਹਿਸੂਸ ਹੁੰਦਾ ਵੀ ਅਸੀਂ ਗਲਤ ਕੀਤਾ?
ਗਲਤ ਕੀਤਾ ਬਈ।
ਤੇ ਜੇ ਮੰਨ ਕੇ ਚੱਲ ਵੀ ਉਹ ਨਾ ਜਾਂਦਾ, ਤੁਹਾਡਾ ਬਾਹਰ ਜਾਣ ਦਾ ਸੁਪਨਾ ਸੀ ਨਾ, ਉਹ ਵੀ ਤੁਹਾਡਾ ਪੂਰਾ ਹੋ ਜਾਂਦਾ। ਹੁਣ ਤੁਹਾਨੂੰ ਮਾਂ ਪਿਓ ਕਹਿੰਦਾ ਵੀ ਅਸੀਂ ਬਾਹਰ ਭੇਜ ਦਾਂਗੇ?
ਨਾ ਬਈ, ਹੁਣ ਤਾਂ ਕਿੱਥੇ ਭੇਜਣਾ, ਪਰ ਹੁਣ ਆਇਆ ਜਿਹੜਾ ਇਹ ਬੰਦੇ ਨੇ ਕੀੜਾ ਉਠਾਤਾ, ਹੁਣ ਅਸੀਂ ਟਿਕਾਂਗੇ ਥੋੜ੍ਹੀ ਯਾਰ।
ਹੂੰ। ਕਿਵੇਂ ਉੱਧਰ ਜਾਣ ਨੂੰ?
ਹਾਂ, ਉਧਰ ਜਾਵਾਂਗੇ।
ਫਿਰ ਉਹ ਜਿਹੜਾ ਦਿਮਾਗ ਦੇ ਵਿੱਚ ਕੀੜਾ ਪੈ ਗਿਆ, ਹੁਣ ਉਹ ਨਿਕਲੂ ਔਖਾ।
ਨਿਕਲੂ ਔਖਾ ਕਿਰਾ ਆਇਆ ਬਈ, ਨਿਕਲਦਾ ਜਾਊਗਾ ਪਰ ਹੌਲੀ ਹੌਲੀ ਜਾਊਗਾ।
ਹਜੇ ਨਿਕਲਿਆ ਨਹੀਂ ਇਹ?
ਨਾ, ਇਹਦਾ ਕਿੱਥੇ ਨਿਕਲਿਆ, ਇਹ ਤਾਂ ਕੰਮ ਚੱਲਿਆ ਹੀ ਹੈ ਬਈ ਯਾਰ।
ਤੇ ਹੁਣ ਤੁਸੀਂ ਭਾਲ ਭੁਲ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਦੀ?
ਹਾਂ ਹੁਣ ਹਾਂ, ਬੰਦੇ ਦੀ ਸਿਆਣੀ ਵੀ ਹੈ ਬਈ ਸਾਨੂੰ।
ਲੋਕੇਸ਼ਨ ਦਾ ਪਤਾ? ਬੰਦਿਆਂ ਦੀ ਸਿਆਣਾ ਤੇ ਕੀਤੀ ਹੈ ਰਿਪੋਰਟ ਵਗੈਰਾ ਪ੍ਰਸ਼ਾਸਨ ਨੂੰ?
ਨਹੀਂ, ਰਿਪੋਰਟ ਰਿਪਾਰਟ ਨਹੀਂ ਕਰਦੇ ਬਈ, ਅਸੀਂ ਆਪ ਹੀ ਖੁੱਲਾਂਗੇ ਜਦੋਂ ਮਿਲ ਗਿਆ ਸਾਨੂੰ।
ਅੱਛਾ, ਹੁਣ ਤੁਸੀਂ ਆਪ ਕਰੋਗੇ?
ਹਾਂ ਬਈ।
ਤੇ ਜਿਹੜੀ ਮ- ਹੁਣ ਤੁਹਾਨੂੰ ਘਰੇ ਮੰਨ ਲਾ ਜਦੋਂ ਪਤਾ ਲੱਗ ਗਿਆ ਤੇਰੇ ਮਾਂ ਮੰਮੀ ਡੈਡੀ ਨੂੰ, ਉਹਨਾਂ ਵੱਲੋਂ ਕੀ ਤੁਹਾਨੂੰ ਕਿਹਾ ਗਿਆ?
ਕਹਿਣਾ ਤਾਂ ਕੀ ਯਾਰ ਬਈ, ਬਸ ਉਹਨਾਂ ਨੂੰ ਬਾਹਰ ਅੰਦਰ ਬੰਦ ਕਰ ਦੇਣਗੇ, ਬਸ ਸਖਤਾਈ ਹੋ ਜੂਗੀ, ਹੋਰ ਤਾਂ ਕੀ ਹੋਣਾ।
ਤੇ ਅ- ਹੋਰ
ਤੇ ਹੋਰ ਤਾਂ ਕੁਛ ਨਹੀਂ ਬਈ। ਤੇ ਜਦੋਂ ਬਾ ਘਰਦਿਆਂ ਤੱਕ ਵੀਡੀਓ ਮੇਰੇ ਨਾਲ ਪਹਿਲਾਂ ਹੀ ਜਾ ਵੜੂਗੀ, ਜਾਂ ਅੰਦਰੋਂ ਮੈਡਲ ਹੋਊਗਾ ਤੇ ਜਦੋਂ ਮੈਂ ਗੇਟ 'ਤੇ ਗਿਆ ਤੇ ਪਹਿਲਾਂ ਮੈਡਲ ਪਾ ਦੇਣਗੇ, ਫਿਰ ਢੋਲ ਢਾਲ ਵੱਜਣਗੇ, ਗਾਲਾਂ ਗੂਲਾਂ ਦੇਣਗੇ, ਫਿਰ ਦੋ ਚਾਰ ਮਿੰਟ ਨੱਚ ਲਾਂਗੇ ਬਸ।
ਗਾਲਾਂ ਦੇਣਗੇ, ਠੀਕ ਹੈ। ਕੋਈ ਮਾੜੀ ਮੋਟੀ ਹੁਣ ਅਸ- ਮਸਾ- ਮਹਿਸੂਸ ਹੁੰਦੀ ਸ਼ਰਮ ਕਿ ਨਹੀਂ ਹੁਣ ਵੀ ਚੱਕੀ ਜਲਦ ਕੋਈ ਨਹੀਂ?
ਮਹਿਸੂਸ ਆਪਣੀ ਤਾਂ ਚੱਕੀ ਗਈ, ਬਾਕੀ ਦੋਵਾਂ ਨੂੰ ਪੁੱਛਾਂਗੇ ਬਈ ਜਦੋਂ ਉੱਠ ਗਏ ਕਿ ਕੀ ਉਹ ਸੈੱਟ ਹੀ ਹੋਣਗੇ, ਜਾ ਕੇ ਪੁੱਛਦੇ ਕਿ ਕੀ ਮਾਹੌਲ ਆ ਉਹਨਾਂ ਨੂੰ।
ਉਹ ਕਿਵੇਂ ਆ ਹੁਣ ਸੈੱਟ ਆ? ਠੀਕ ਹੈ, ਚੱਲ ਭਾਈ ਧੰਨਵਾਦ।
ਧੰਨਵਾਦ।
ਕਹਿੰਦਾ ਵੀ ਜਦੋਂ ਹੋਈ ਗੱਲਬਾਤ, ਮੇਰੇ ਮਾਪਿਓ ਨੇ ਕਹਿੰਦਾ ਮੈਨੂੰ ਫੋਨ ਤੇ ਗਾਲਾਂ ਕੱਢੀਆਂ, ਕਹਿੰਦੇ ਆ ਜਾ ਤੈਨੂੰ ਮੈਡਲ ਰੱਖੀ ਬੈਠੇ ਤੇਰੇ ਗਲ 'ਚ ਪਾਵਾਂਗੇ, ਤੂੰ ਬੜਾ ਚੰਗਾ ਕੰਮ ਕਰਕੇ ਆਇਆ, ਢੋਲ ਵਜਾਵਾਂਗੇ, ਨੱਚਾਂਗੇ ਟੱਪਾਂਗੇ, ਆ ਜਾ। ਕਹਿੰਦਾ ਮੇਰੇ ਬਾਹਰ ਜਾਣ ਦਾ ਸੁਪਨਾ ਵੀ ਟੁੱਟ ਗਿਆ, ਪਰ ਮੇਰੀ ਹੁਣ ਇਹੋ ਜਿਹੀ ਵੀ ਮੈਨੂੰ ਕੀੜਾ ਪੈ ਗਿਆ ਮੇਰੇ ਦਿਮਾਗ ਦੇ ਵਿੱਚ, ਇਹੋ ਜਿਹੀ ਚੀਜ਼ ਵੜ ਗਈ ਵੀ ਜਿਹੜੀ ਮੈਨੂੰ ਐਂ ਹੁੰਦਾ ਵੀ ਮੈਂ ਹੁਣ ਇਹ ਕਰੂੰਗਾ। ਪਰ ਇੱਕ ਚੀਜ਼ ਹੁੰਦੀ ਹੈ ਜਿਹੜੀ ਨਿੱਕੇ ਜਵਾਕਾਂ ਨੂੰ ਜੇ ਆਪਾਂ ਚੰਗੀ ਆਪਾਂ ਸਿੱਖਿਆ ਦੇ ਦਾਂਗੇ ਤਾਂ ਉਹ ਚੰਗੇ ਬਣ ਜਾਣਗੇ, ਜੇ ਉਹਨਾਂ ਨੂੰ ਮਾੜੀ ਸਿੱਖਿਆ ਦੇਈਏ ਤਾਂ ਮਾੜੇ ਬਣ ਜਾਂਦੇ ਆ। ਕਿਵੇਂ ਇੱਕ ਜਵਾਕ ਹੁੰਦਾ ਜਿਹੜਾ ਉਹ ਚਿੱਟੀ ਚਾਦਰ ਦੀ ਤਰ੍ਹਾਂ ਹੁੰਦਾ, ਜੇ ਉਹ 'ਤੇ ਇੱਕ ਦਾਗ ਲੱਗ ਗਿਆ ਤਾਂ ਉਦੋਂ ਉਹੋ ਜਿਹਾ ਚੀਜ਼ ਹੋ ਜਾਂਦੀ। ਜੋ ਚਿੱਟੀ ਚਾਦਰ ਨੂੰ ਆਪਾਂ ਚੰਗਾ ਲਿਖ ਕੇ ਚੰਗਾ ਪੜ੍ਹਾਵਾਂਗੇ, ਉਹ ਜਵਾਕ ਦੇ ਮਾਇੰਡ ਦੇ ਵਿੱਚ ਉਹੀ ਚੀਜ਼ ਹੁੰਦੀ ਆ। ਇਹ ਜਿਹੜੀ ਸੋਲਾਂ ਤੋਂ ਲੈ ਕੇ ਪੱਚੀ ਸਾਲ ਤੱਕ ਦੀ ਉਮਰ ਹੁੰਦੀ ਆ, ਇਹ ਇੱਕ ਅਣਜਾਣੀ ਉਮਰ ਹੁੰਦੀ ਆ। ਜੇ ਉਹਨਾਂ ਨੂੰ ਚੰਗਾ ਸਿਖਾਵਾਂਗੇ ਤਾਂ ਚੰਗੇ ਮਗਰ ਲੱਗ ਜਾਣਗੇ, ਨਹੀਂ ਉਹ ਮਾੜੇ ਮਗਰ ਤਾਂ ਬਾਹਲੀ ਛੇਤੀ ਕੈਚ ਕਰਦੇ ਆ। ਤੁਸੀਂ ਜਵਾਕ ਦੇਖ ਲਓ, ਜੇ ਤੁਸੀਂ ਕੋਈ ਬੰਦਾ ਕਹੀਏ ਗਲਤ ਕੰਮ ਕਰਕੇ ਜੋ ਜਵਾਕਾਂ ਨੂੰ ਸਮਝਾਉਣ ਵੀ ਲੱਗ ਜਾਣ, ਉਹ ਪਾਸੇ ਹੋ ਕੇ ਕਹਿੰਦੇ ਆਪ ਤਾਂ ਇਹਨੇ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ, ਵੀ ਆਪ ਤਾਂ ਇਹਨੇ ਕੀ ਕੀਤਾ, ਵੀ ਆਪ ਤਾਂ ਸਾਰੀ ਜ਼ਿੰਦਗੀ ਕੁੱਤ ਭੌ ਕੀਤਾ ਤੇ ਸਾਨੂੰ ਇਹ ਸਮਝਾਉਂਦਾ। ਪਰ ਉਹ ਸਮਝਾਉਂਦਾ ਤਾਂ ਹੁੰਦਾ ਵੀ ਮੈਂ ਤਾਂ ਆਪਦੀ ਜ਼ਿੰਦਗੀ ਖਰਾਬ ਕਰ ਲਈ ਕਰ ਲਈ ਇਹ ਕੰਮਾਂ 'ਚ, ਵੀ ਤੁਸੀਂ ਆਪਦੀ ਜ਼ਿੰਦਗੀ ਬਣਾ ਲਓ, ਪੜ੍ਹ ਲਓ, ਲਿਖ ਲਓ, ਬਾਹਰ ਜਾਣਾ ਬਾਹਰ ਜਾ ਵੜੋ, ਨਹੀਂ ਇੱਥੇ ਕੋਈ ਚੰਗੇ ਅਫਸਰ ਬਣ ਜਾਓ, ਆਪਦੇ ਮਾਂ ਪਿਓ ਨੂੰ ਸੁੱਖ ਦੇ ਦਿਓ, ਜਾਂ ਨਹੀਂ ਖੇਤੀਬਾੜੀ ਚੰਗੀ ਤਰ੍ਹਾਂ ਹੋ ਜਾਂਦੀ ਆ ਉਹ ਵੀ ਤੁਹਾਨੂੰ ਵਧੀਆ। ਪਰ ਜਿਹੜੇ ਇਹ ਗਲਤ ਕੰਮ ਆ, ਦਾਰੂਆਂ ਪੀ ਕੇ ਅਯਾਸ਼ੀਆਂ ਕਰਨੀਆਂ ਤੇ ਬਾਂਹ ਉਹ ਢਾਈ ਤਿੰਨ ਲੱਖ ਦਾ ਨੁਕਸਾਨ ਕੀਤਾ, ਉਹ ਗੱਲ ਗਲਤ ਕੀਤੀ ਹੈ। ਫਿਰ ਹੁਣ ਇਹ ਬੰਦਾ ਉਹ ਚੀਜ਼ ਦਾ ਅਡਿਕਟਡ ਹੋ ਗਿਆ, ਕਹਿੰਦਾ ਵੀ ਹੁਣ ਅਸੀਂ ਤਾਂ ਜਾਣੋਂ ਹਟ ਨਹੀਂ ਸਕਦੇ, ਜਾਵਾਂਗੇ। ਪਤਾ ਕਿਉਂ ਵੀ ਇਹ ਬੰਦੇ ਨਾਲ ਚੱਲ ਜਿਹੜੀ ਗੱਲ ਹੋਈ ਆ, ਕੁਛ ਵੀ ਹੋਇਆ, ਪਰ ਆਪਾਂ ਅੱਜ ਕੱਲ੍ਹ ਦੇ ਜਵਾਕਾਂ ਨੂੰ ਸਮਝਾਉਣਾ ਬਾਈ ਵੀ ਚੰਗੀ ਚੀਜ਼ ਸਿੱਖਿਆ ਕਰੋ, ਚੰਗੀ ਕੈਚ ਕਰਿਆ ਕਰੋ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।